ਦੋਸਤੋ, ਇਹ ਤਸਵੀਰਾਂ ਅੱਜ ਅਬੋਹਰ ਦੀਆਂ ਨੇ, ਜਿੱਥੇ ਕਿ wearwell ਦੇ ਮਾਲਕ ਸੰਜੇ ਵਰਮਾ ਜੀ ਦਾ ਕਤਲ ਕੀਤਾ ਗਿਆ ਹੈ ਆ ਨੌਜਵਾਨਾਂ ਵੱਲੋਂ ਅਤੇ ਜਿਸ ਦੀ ਜ਼ਿੰਮੇਵਾਰੀ ਵੀ ਇੱਕ ਬਿਸ਼ਨੋਈ ਗਰੁੱਪ ਦੇ ਵੱਲੋਂ ਲਈ ਗਈ ਹੈ। ਤੇ ਦੇਖੋ ਤੁਸੀਂ ਕਿਸ ਤਰ੍ਹਾਂ ਇਹ ਸੜਕ ਦੇ ਉੱਪਰ ਘੁੰਮ ਰਹੇ ਨੇ ਅਤੇ ਕਤਲ ਤੋਂ ਪਹਿਲਾਂ ਬਾਹਰ ਹੀ ਬੈਠੇ ਸੀਗੇ। ਜਿਸ ਤਰ੍ਹਾਂ ਆਉਂਦੇ ਨੇ ਤੇ ਕਤਲ ਕੀਤਾ ਜਾਂਦਾ ਹੈ।
ਰਹੀ ਹੈ ਤੇ ਨਿਊ wearwell ਦੇ ਸੰਚਾਲਕ ਹੈ, ਉਹਨਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਵੀ ਉਹ ਹੁਣ ਉਹਦੀ ਜਿਹੜੀ ਹੈ ਡੈੱਡ ਬੋਡੀ ਜਿਹੜੀ ਹੈ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਪੋਸਟਮਾਰਟਮ ਲਈ ਰਖਵਾਈ ਜਾ ਰਹੀ ਹੈ। ਇੱਕ ਬੋਰਡ ਗਠਿਤ ਕਰਕੇ ਉਹਦਾ ਪੋਸਟਮਾਰਟਮ ਕੀਤਾ ਜਾਊਗਾ। ਡਾਕਟਰਾਂ ਵੱਲੋਂ ਉਸ ਨੂੰ ਜਿਹੜਾ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਐਸਐਸਪੀ ਗੁਰਮੀਤ ਸਿੰਘ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਆ ਘਟਨਾ ਦੀ ਜਾਣਕਾਰੀ ਲੈਣ ਤੇ ਆਖਿਰ ਕੀ ਕਾਰਨ ਰਿਹਾ, ਇਸ ਗੱਲ ਦੀ ਬਰੀਕੀ ਨਾਲ ਉਹਨਾਂ ਦੇ ਪਰਿਵਾਰਜਨਾਂ ਨਾਲ ਤੇ ਉਹਨਾਂ ਦੇ ਹੋਰ ਆਸ-ਪਾਸ ਦੇ ਲੋਕਾਂ ਨਾਲ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਆਪਾਂ ਉਹਨਾਂ ਦਾ ਨਾਲ ਗੱਲਬਾਤ ਕਰਾਂਗੇ। ਐਸਐਸਪੀ ਸਾਹਿਬ, ਕੀ ਕਹਿਣਾ ਚਾਹੋਗੇ ਜੀ, ਘਟਨਾ ਸਥਲ ਤੇ ਪਹੁੰਚੇ ਹੋ ਮੌਕੇ ਤੇ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ?
ਦੇਖੋ, ਅੱਜ ਇੱਥੇ ਸਵੇਰੇ ਕਰੀਬ 9, 10:15 ਵਜੇ ਦੇ ਲਾਗੇ ਇੱਥੇ wearwell ਚੌਂਕ ਦੇ ਵਿੱਚ ਮਿਸਟਰ ਸੰਜੇ ਜੀ ਆਪਣੀ ਕਾਰ ਤੇ ਆ ਰਹੇ ਸੀਗੇ। ਜਿੱਦਾਂ ਹੀ ਪਾਰ ਕੀਤੀ, ਇੱਕ ਸਾਈਡ ਤੋਂ ਤਿੰਨ ਜਿਹੜੇ ਮਫਲਡ ਫੇਸ ਜਿਹੜੇ ਮਿਸਕਰੀਐਂਟਸ ਆਏ, ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕੀਤੀ। ਚਾਰ ਤੋਂ ਪੰਜ ਜਿਹੜੇ ਸ਼ਾਟਸ ਜਿਹੜੇ ਫਾਇਰ ਕੀਤੇ ਨੇ, ਜਿਹੜੇ ਉਹਨਾਂ ਦੇ ਹਿੱਟ ਹੋਏ। ਤੇ ਉਹਦੇ ਬਾਅਦ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਸ਼ਿਫਟ ਕੀਤਾ, ਜਿੱਥੇ ਉਹਨਾਂ ਦੀ ਹਾਲਤ ਕ੍ਰਿਟੀਕਲ ਸੀ। ਉਹਨੇ ਥੋੜ੍ਹੀ ਦੇਰ ਪਹਿਲਾਂ ਪਤਾ ਲੱਗਾ ਕਿ ਉਹ ਉਹਨਾਂ ਦਾ ਐਕਸਪਾਇਰ ਹੋ ਗਏ। ਸੋ ਵੈਰੀ ਅਨਫੋਰਚੂਨੇਟ ਇਨਸੀਡੈਂਟ ਆ, ਪਰ ਇਹਦੇ ਵਿੱਚ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਕਿ ਅਸੀਂ ਇਹਦੇ ਵਿੱਚ ਸਾਨੂੰ ਬਹੁਤ ਵਧੀਆ ਜਿਹੜਾ ਲੀਡ ਉੱਤੇ ਹੀ ਵਰਕਆਊਟ ਸਟਾਰਟ ਕਰਤਾ ਸੀ। ਵੱਖ-ਵੱਖ ਟੀਮਾਂ ਜਿਹੜੀਆਂ ਉਹਨਾਂ ਨੂੰ ਵਰਕ ਤੇ ਲਾ ਦਿੱਤਾ। ਜਲਦੀ ਅਸੀਂ ਇਹਨੂੰ ਬ੍ਰੇਕ ਥਰੂ ਕਰਾਂਗੇ।
ਸਰ, ਹੱਤਿਆ ਦਾ ਕਾਰਨ ਮੰਨਿਆ ਜਾ ਰਿਹਾ ਜਾਂ ਫਿਰੌਤੀ ਜਾਂ ਕੋਈ ਰੰਜਿਸ਼ ਕੋਈ
ਅਜੇ ਤੱਕ ਸਟਿਲ ਅੰਡਰ ਇਨਵੈਸਟੀਗੇਸ਼ਨ ਹੈ, ਉਹ ਅਸੀਂ ਸਾਰਾ ਤੁਹਾਨੂੰ ਸਾਰਾ ਐਕਸਪਲੇਨ ਕਰਾਂਗੇ।
ਠੀਕ ਹੈ ਸਰ।
ਠੀਕ ਹੈ ਜੀ। ਤੇ ਸੀ ਐਸਐਸਪੀ ਗੁਰਮੀਤ ਸਿੰਘ ਜੀ ਪਹੁੰਚੇ ਸੀ, ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਹੈ, ਜਲਦੀ ਇਸ ਮਾਮਲੇ ਨੂੰ ਟਰੇਸ ਕਰ ਲਿੱਤਾ ਜਾਊਗਾ ਤੇ।